ਦਲ ਬਦਲ ਦੇ ਲੀਡਰ ਪੰਜਾਬ ਦੇ ਵਿੱਚ ਇੰਨਾ ਹੈਰਾਨ ਤੇ ਪਰੇਸ਼ਾਨ ਕਰੀ ਜਾਂਦੇ ਆ ਵੀ ਜਿੱਥੇ ਚਾਰ ਬੰਦੇ ਬੈਠਦੇ ਗਾਲਾਂ ਵੀ ਕੱਢਦੇ ਆ, ਅਪਸ਼ਬਦਾਂ ਦੀ ਵਰਤੋਂ ਵੀ ਕਰਦੇ ਆ। ਹਾਲਾਂਕਿ ਅਸੀਂ ਇਹ ਬੇਨਤੀ ਜ਼ਰੂਰ ਕਰਦੇ ਵੀ ਵੋਟਾਂ ਦੇ ਵਿੱਚ ਜਿਹਦੇ ਨਾਲ ਜੋ ਮਰਜ਼ੀ ਹਿਸਾਬ ਕਿਤਾਬ ਕਰ ਲਿਓ, ਪਰ ਗਾਲ ਦੁੱਪੜ ਕਰਨ ਦੀ ਲੋੜ ਨਹੀਂ। ਪਰ ਪੰਜਾਬੀਆਂ ਦੇ ਵੱਡੇ ਹਿੱਸੇ ਨੂੰ ਆਪਾਂ ਜਾਣਦੇ ਵੀ ਭਾਈ ਸਵਾਦ ਲੈਣ ਦੀ ਆਦਤ ਆ। ਅਸੀਂ ਵੀ ਤਾਂ ਹਰ ਰੋਜ਼ ਇੱਕ ਤਮਾਸ਼ਾ ਜਿਹਾ ਭਾਲਦੇ ਆ, ਉਹਦੇ ਬਾਰੇ ਗੱਲ ਕਰ ਲਈ, ਉਹਦੀ ਰੈਲੀ 'ਚ ਚਲੇ ਗਏ, ਉਹਦੇ ਪਿੱਛੇ ਨਾਰਾ ਲਾਤਾ, ਉਹਦੇ ਪਿੱਛੇ ਕੁਝ ਬੋਲ ਪਏ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਹ ਗੱਲ ਕਰਦਿਆਂ ਕਰਦਿਆਂ ਨੇ ਆਪਾਂ ਆਪਦੇ ਕਾਂ ਦੇ ਉੱਤੇ ਕਿੰਨਾ ਅਤਿਆਚਾਰ ਕੀਤਾ, ਕਦੇ ਇਹਦੇ ਬਾਰੇ ਸੋਚ ਕੇ ਦੇਖਿਆ? ਅਸੀਂ ਕੀ ਹਾਂ ਪੰਜਾਬੀਓ, ਕਦੇ ਇਹਦੇ ਬਾਰੇ ਸੋਚ ਕੇ ਦੇਖਿਆ? ਅਸੀਂ ਉਸ ਨੇਤਾ ਦਾ ਕੀ ਬਣੂ, ਉਸ ਪਾਰਟੀ ਦਾ ਕੀ ਬਣੂ, ਉਹਦਾ ਭਵਿੱਖ ਕੀ ਹੋਊ, ਉਹ ਹਾਰ ਜੂ ਕਿ ਜਿੱਤ ਜੂ, ਇਹਦੇ ਬਾਰੇ ਕੀ ਕਰੀਏ, ਉਹਦੇ ਬਾਰੇ ਕੀ ਕਰੀਏ, ਬੰਦੇ ਕਿਵੇਂ ਇਕੱਠੇ ਕਰਨੇ ਆ। ਤੁਸੀਂ ਇਹ ਸੋਚਦੇ ਰਹੇ, ਉਹਨਾਂ ਨੇ ਤੁਹਾਡੇ ਬਾਰੇ ਕੱਖ ਨਹੀਂ ਸੋਚਿਆ। ਤੁਹਾਡਾ ਵਜੂਦ ਕੀ ਆ? ਅੱਜ ਇਹ ਸਵੈ ਚਿੰਤਨ ਕਰਕੇ ਦੇਖੋ ਤੁਹਾਡਾ ਵਜੂਦ ਕੀ ਆ। ਤੁਸੀਂ ਇਹ ਗੱਲ ਕਹਿੰਦੇ ਜੀ ਕਿ ਅਸੀਂ ਇਹਦੇ ਪਿੱਛੇ ਪਰਚਿਆਂ ਦਾ ਸਾਹਮਣਾ ਕਰ ਲਾਂਗੇ। ਤੁਸੀਂ ਸਿਰ ਪਾੜਨ ਵਾਲੇ ਇੱਕ ਦੂਜੇ ਦਾ, ਤੁਸੀਂ ਪਿੰਡਾਂ ਦੇ ਵਿੱਚ ਪੱਤੀਆਂ ਦੇ ਵਿੱਚ ਵੰਡੇ ਗਏ, ਤੁਸੀਂ ਗੁਆਂਢੀਆਂ ਨੂੰ ਬੁਲਾਉਣਾ ਬੰਦ ਕਰਤਾ, ਤੁਸੀਂ ਬੂਥਾਂ ਦੇ ਪਿੱਛੇ ਲੜਾਈ ਲੜੀ। ਅੱਜ ਤੁਹਾਡਾ ਵਜੂਦ ਕੀ ਆ? ਅੱਜ ਜਿਹਦੇ ਪਿੱਛੇ ਤੁਸੀਂ ਲੜੇ ਆ ਉਹ ਕਿਹੜੇ ਪਾਸੇ ਨੂੰ ਚਲਾ ਗਿਆ? ਤੁਹਾਨੂੰ ਸ਼ਰਮ ਮਹਿਸੂਸ ਹੋਈ ਪੰਜਾਬੀਓ, ਜਿਹੜੇ ਕਿ ਇਹਨਾਂ ਦੇ ਪਿੱਛੇ ਸਿਰ ਪਾੜਦੇ ਤੇ ਪੜਵਾਉਨੇ ਆ? ਮਾੜੀ ਮੋਟੀ ਸ਼ਰਮ ਮਹਿਸੂਸ ਕਰੀਏ ਆਪਾਂ ਵੀ ਅਸੀਂ ਕਿਹੜੇ ਚੱਕਰਾਂ ਦੇ ਵਿੱਚ ਪਏ ਆ, ਅਸੀਂ ਇੰਨੇ ਵਿਹਲੜ ਪੰਜਾਬੀ ਕਿਉਂ ਆ? ਉਹ ਜਦੋਂ ਹੁਣ ਨੇਤਾ ਪਾਰਟੀ ਬਦਲਦੇ ਆ ਨਾ, ਮੇਰੀਆਂ ਕੱਛਾਂ ਹੱਸਦੀਆਂ ਵੀ ਹੁਣ ਜਿਹੜੇ ਇਹਨਾਂ ਦੇ ਪਿੱਛੇ ਨਾਰਾ ਲਾਉਂਦੇ ਸੀ ਵੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹਨਾਂ ਦਾ ਅੱਜ ਬਣਦਾ ਕੀ ਹੋਊਗਾ? ਗਸ਼ੀਆਂ ਉਹਨਾਂ ਨੂੰ ਪੈਂਦੀਆਂ ਹੋਣੀਆਂ ਕਿ ਨਹੀਂ ਪੈਂਦੀਆਂ ਹੋਣੀਆਂ? ਹੁਣ ਫੇਰ ਤੁਸੀਂ ਲੱਗ ਪੈਣਾ, ਤੁਸੀਂ ਫੇਰ ਇਹਨਾਂ ਦੇ ਪਿੱਛੇ ਉਵੇਂ ਤੁਰ ਪੈਣਾ। ਮੈਨੂੰ ਇੱਕ ਪੁਰਾਣੀ ਕਹਾਣੀ ਚੇਤੇ ਆਉਂਦੀ ਆ, ਕਹਿੰਦੇ ਵੀ ਇੱਕ ਵਾਰੀ ਇੱਕ ਬੱਚੇ ਨੇ ਆਪਣੇ ਬਾਪ ਨੂੰ ਇਹ ਗੱਲ ਕਹੀ, ਜਿਹੜਾ ਕਿ ਨੇਤਾ ਸੀ ਇੱਕ ਵੱਡੀ ਪਾਰਟੀ ਦਾ। ਕਹਿੰਦਾ ਬਾਪੂ ਬਾਪੂ, ਡੈਡੀ ਡੈਡੀ, ਮੈਂ ਵੀ ਤੇਰੇ ਵਾਂਗੂ ਨੇਤਾ ਬਣਨਾ ਵੱਡਾ ਹੋ ਕੇ। ਉਹ ਕਹਿੰਦਾ ਪੁੱਤ ਨਹੀਂ ਨਹੀਂ, ਇਹ ਨੇਤਾਗਿਰੀ ਵਾਲਾ ਕੰਮ ਤੇਰੇ ਵੱਸ ਦੀ ਗੱਲ ਨਹੀਂ, ਤੂੰ ਵੱਡਾ ਹੋ ਕੇ ਐਮ ਬੀ ਏ ਕਰੀਂ, ਤੂੰ ਬਿਜ਼ਨਸ ਸੰਭਾਲੀਂ, ਤੂੰ ਬਾਹਰਲੇ ਮੁਲਕ ਚਲਾ ਜਾਈਂ। ਕਹਿੰਦਾ ਨਾ, ਮੈਂ ਤਾਂ ਤੇਰੇ ਵਾਲਾ ਕੰਮ ਹੀ ਕਰੂੰ, ਮੈਂ ਵੀ ਤੇਰੇ ਵਾਂਗੂ ਐਮ ਐਲ ਏ ਬਣੂ, ਮੈਂ ਵੀ ਤੇਰੇ ਵਾਂਗੂ ਐਮਪੀ ਬਣੂ, ਮੈਂ ਵੀ ਤੇਰੇ ਵਾਂਗੂ ਮੰਤਰੀ ਬਣੂ, ਮੇਰਾ ਵੀ ਚਿੱਤ ਕਰਦਾ ਮੈਂ ਰਾਜ ਸਭਾ ਦਾ ਮੈਂਬਰ ਬਣਾਂ, ਮੇਰਾ ਵੀ ਚਿੱਤ ਕਰਦਾ ਕਿ ਮੈਂ ਵੱਡੇ ਰੁਤਬੇ ਤੇ ਹੋਵਾਂ, ਪੁਲਿਸ ਵਾਲੇ ਮੇਰੇ ਅੱਗੇ ਪਿੱਛੇ ਹੋਣ, ਮੈਂ ਸਰਕਾਰੀ ਕੋਠੀ 'ਚ ਰਵਾਂ, ਠੁੱਕ ਜੀ ਹੋਵੇ ਮੇਰੀ। ਉਹ ਕਹਿੰਦਾ ਪੁੱਤ ਤੇਰੇ ਵੱਸ ਦੀ ਗੱਲ ਨਹੀਂ, ਤੂੰ ਉਦਾਂ ਦਾ ਨਹੀਂ ਜਿੱਦਾਂ ਦਾ ਹੋਣਾ ਚਾਹੀਦਾ, ਰਾਜਨੀਤੀ ਹੋਰ ਤਰ੍ਹਾਂ ਦੀ ਆ। ਕਹਿੰਦਾ ਨਾ, ਮੈਂ ਬਣੂ ਤਾਂ ਨੇਤਾ ਬਣੂ, ਨਹੀਂ ਤਾਂ ਮੈਂ ਕੱਖ ਨਹੀਂ ਬਣਨਾ, ਮੈਨੂੰ ਕੋਈ ਸਬਕ ਸਿਖਾਓ। ਉਹ ਆਪਦੇ ਪੁੱਤ ਨੂੰ ਕਹਿੰਦਾ ਪੁੱਤ ਚੱਲ ਫਿਰ ਤੂੰ ਨਾ ਛੱਤ ਤੇ ਚੜ੍ਹ ਜਾ। ਚੜ੍ਹ ਗਿਆ ਮੁੰਡਾ। ਕਹਿੰਦਾ ਬਨੇਰੇ ਤੇ ਆ ਜਾ। ਮੁੰਡਾ ਬਨੇਰੇ ਤੇ ਆ ਗਿਆ। ਕਹਿੰਦਾ ਪੁੱਤ ਉੱਤੋਂ ਛਾਲ ਮਾਰ ਦੇ। ਮੁੰਡਾ ਕਹਿੰਦਾ ਬਾਪੂ ਡੈਡੀ ਤੂੰ ਮੇਰਾ ਵੈਰੀ ਆ, ਮੇਰੀਆਂ ਲੱਤਾਂ ਤੁੜਵਾਏਂਗਾ, ਮੈਂ ਕਿਉਂ ਛਾਲ ਮਾਰਾਂ, ਮੇਰੀਆਂ ਲੱਤਾਂ ਟੁੱਟ ਜਾਣੀਆਂ। ਕਹਿੰਦਾ ਕੋਈ ਗੱਲ ਨਹੀਂ ਪੁੱਤ, ਮੈਂ ਤੈਨੂੰ ਕੈਚ ਕਰ ਲੈਣਾ। ਮੁੰਡੇ ਨੇ ਬਾਪੂ ਦੇ ਸਿਰ ਦੇ ਉੱਤੇ ਛਾਲ ਮਾਰਤੀ, ਬਾਪੂ ਪਰੇ ਹੋ ਗਿਆ, ਮੁੰਡਾ ਧੜੰਮ ਕਰਕੇ ਥੱਲੇ ਡਿੱਗਿਆ, ਲੱਤਾਂ ਟੁੱਟ ਗਈਆਂ। ਕਹਿੰਦਾ ਆ ਤੂੰ ਚੰਗੀ ਨਹੀਂ ਕੀਤੀ। ਕਹਿੰਦਾ ਰਾਜਨੀਤੀ ਦੇ ਵਿੱਚ ਪਹਿਲਾ ਅਸੂਲ ਹੀ ਇਹ ਆ, ਸਬਕ ਹੀ ਇਹ ਆ ਕਿ ਆਪਦੇ ਸਕੇ ਪਿਓ ਦੇ ਉੱਤੇ ਵੀ ਯਕੀਨ ਨਹੀਂ ਕਰਨਾ। ਉਹ ਤਾਂ ਇਹ ਗੱਲ ਕਹਿੰਦੇ ਵੀ ਸਕੇ ਪਿਓ ਤੇ ਯਕੀਨ ਨਹੀਂ ਕਰਨਾ, ਤੇ ਮੂਰਖ ਮੱਤੇ ਪੰਜਾਬੀਓ ਤੁਸੀਂ ਕਿਹਦੇ ਉੱਤੇ ਯਕੀਨ ਨਹੀਂ ਕੀਤਾ? ਹੁਣ ਤੁਸੀਂ ਰਵਨੀਤ ਸਿੰਘ ਬਿੱਟੂ ਨੂੰ ਕਹਿੰਦੇ, ਮੈਨੂੰ ਵੀ ਦੁੱਖ ਹੈ ਇਸ ਗੱਲ ਦੇ ਉੱਤੇ ਕਿ ਰਾਜਨੀਤਿਕ ਲੋਕ ਤਾਂ ਐਸੀਆਂ ਤਿਤਲੀਆਂ ਵਰਗੇ ਆ, ਜਿਹੜੀਆਂ ਮੇਰਾ ਖਿਆਲ ਆ ਵੀ ਅਸਲ ਤਿਤਲੀਆਂ ਤਾਂ ਮੁੱਕ ਹੀ ਜਾਣੀਆਂ, ਮਾਰੀ ਜਾਣੀਆਂ, ਗਿਰਗਟਾਂ ਨੇ ਖੁਦਕੁਸ਼ੀ ਕਰਨੀ ਇਹਨਾਂ ਨੂੰ ਦੇਖ ਕੇ। ਪਿਛਲੇ ਦਿਨੀ ਰਾਜਕੁਮਾਰ ਚੱਬੇਵਾਲ ਹੋਰੀ ਛੱਡ ਕੇ ਕਾਂਗਰਸ ਪਾਰਟੀ ਨੂੰ ਆਮ ਆਦਮੀ ਪਾਰਟੀ 'ਚ ਗਏ, ਕਹਿੰਦੇ ਜੀ ਮੈਂ ਆਪਣੇ ਹਲਕੇ ਦਾ ਵਿਕਾਸ ਚਾਹੁੰਦਾ। ਲੰਘੇ ਕੱਲ ਰਵਨੀਤ ਸਿੰਘ ਬਿੱਟੂ ਆ ਜਿਹੜੇ, ਉਹ ਛੱਡ ਕੇ ਕਾਂਗਰਸ ਨੂੰ ਬੀਜੇਪੀ 'ਚ ਗਏ, ਕਹਿੰਦੇ ਮੈਂ ਲੁਧਿਆਣੇ ਦਾ ਵਿਕਾਸ ਚਾਹੁੰਦਾ। ਹੁਣ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਛੱਡ ਕੇ ਆਮ ਆਦਮੀ ਪਾਰਟੀ ਨੂੰ ਬੀਜੇਪੀ 'ਚ ਗਏ, ਕਹਿੰਦੇ ਅਸੀਂ ਜਲੰਧਰ ਦਾ ਵਿਕਾਸ ਚਾਹੁੰਦੇ ਆ। ਵਿਕਾਸ ਦੇ ਵਿੱਚ ਵਿਕਾਸ ਵੱਜਦਾ ਫਿਰਦਾ, ਵਿਕਾਸ ਦੇ ਰੋਬੜੇ ਪਏ ਵੇ ਆ। ਸੋ ਪੰਜਾਬੀ ਆਪੇ ਸੋਚਣ ਵੀ ਅਸੀਂ ਕਰਦੇ ਕੀ ਹਾਂ। ਇੱਕ ਪਾਰਟੀ ਦਾ ਨੇਤਾ ਜਦੋਂ ਦੂਜੀ ਪਾਰਟੀ ਦੇ ਵਿੱਚ ਜਾਂਦਾ ਤੇ ਹੈਰਾਨੀ ਹੁੰਦੀ ਆ ਵੀ ਭਾਈ ਲੋਕ ਮਗਰ ਕਿਵੇਂ ਤੁਰ ਪੈਂਦੇ ਆ। ਮੈਨੂੰ ਅੱਜ ਤੱਕ ਕਦੇ ਨਹੀਂ ਦੋ ਹਜ਼ਾਰ ਪੰਜ ਹਜ਼ਾਰ ਬੰਦਾ ਦਿਸਿਆ ਜਿਨ੍ਹਾਂ ਨੇ ਇਹ ਗੱਲ ਕਹੀ ਹੋਵੇ ਕਿ ਅਸੀਂ ਕਿਹਾ ਸੀ ਇਸ ਨੇਤਾ ਨੂੰ ਕਿ ਤੂੰ ਇੱਧਰ ਨਹੀਂ ਉੱਧਰ ਚਲਾ ਜਾਵੇਂ ਤਾਂ ਹਲਕੇ ਦਾ ਵਿਕਾਸ ਹੋਊਗਾ। ਇਹ ਆਪਦੇ ਓਨੇ ਕੁ ਕਾਰ ਤੇ ਓਨੇ ਕੁ ਅਖਬਾਰ ਦੇ ਵਿੱਚ। ਸੋ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਕਿ ਪੰਜਾਬੀਆਂ ਨੇ ਕਦੇ ਮਤ ਤੋਂ ਸੋਚ ਤੋਂ ਕੰਮ ਨਹੀਂ ਲਿਆ। ਹੁਣ ਵੀ ਐ ਕਰਨਗੇ, ਸਾਡਾ ਬੰਦਾ ਛੁਡਵਾ ਦਿੰਦੇ ਹੁੰਦੇ ਆ, ਅਸੀਂ ਐ ਕਰ ਦਿੰਦੇ ਹੁੰਦੇ ਆ। ਵੀਹ ਸੌ ਤੇ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਸੌ ਤੇ ਪਚਾਨਵੇਂ ਦਲ ਬਦਲੂਆਂ ਨੂੰ ਪੂਰੇ ਭਾਰਤ ਦੇ ਵਿੱਚ ਟਿਕਟਾਂ ਮਿਲ ਗਈਆਂ ਸੀ ਤੇ ਤੇਈ ਉਹਨਾਂ ਦੇ ਵਿੱਚੋਂ ਜਿੱਤੇ ਸੀ ਵੱਖ-ਵੱਖ ਪਾਰਟੀਆਂ ਦੇ। ਮਤਲਬ ਇਹ ਹੈ ਕਿ ਭਾਰਤ ਦੇ ਲੋਕ ਹੁਣ ਥੋੜਾ-ਥੋੜਾ ਸ਼ਾਇਦ ਇਸ ਗੱਲ ਬਾਰੇ ਮਹਿਸੂਸ ਕਰਦੇ ਆ ਕਿ ਭਾਈ ਦਲ ਬਦਲੂਆਂ ਨੂੰ ਥੋੜਾ ਜਿਹਾ ਪਰੇ ਕੀਤਾ ਜਾਵੇ। ਇਹਨਾਂ ਲੋਕਾਂ ਦਾ ਤੁਹਾਡੇ ਨਾਲ ਕੋਈ ਸਰੋਕਾਰ ਨਹੀਂ। ਮੈਂ ਕਿਸੇ ਪਾਰਟੀ ਵਿਸ਼ੇਸ਼ ਦੇ ਖਿਲਾਫ ਨਹੀਂ। ਆਮ ਆਦਮੀ ਪਾਰਟੀ ਜਦੋਂ ਹੋਰਨਾਂ ਪਾਰਟੀਆਂ ਦੇ ਬੰਦੇ ਪੱਟ ਕੇ ਆਪਣੇ ਵਿੱਚ ਲੈ ਕੇ ਆਉਂਦੀ ਆ, ਇਹ ਵੀ ਬਹੁਤ ਮਾੜੀ ਗੱਲ ਆ। ਤੁਸੀਂ ਤਾਂ ਕਹਿੰਦੇ ਸੀ ਵੀ ਭਾਈ ਰਵਾਇਤੀ ਪਾਰਟੀਆਂ ਨੇ ਪੰਜਾਬ ਨੂੰ ਬਰਬਾਦ ਕਰਤਾ, ਤੇ ਤੁਸੀਂ ਰਵਾਇਤੀ ਪਾਰਟੀਆਂ ਦੇ ਬੰਦੇ ਕਿਉਂ ਪੱਟ ਰਹੇ ਆ? ਤੇ ਆਮ ਆਦਮੀ ਪਾਰਟੀ ਦੇ ਬੰਦੇ ਪੱਟ-ਪੱਟ ਕੇ ਬੀਜੇਪੀ ਲਈ ਜਾਵੇ, ਤੇ ਮੈਨੂੰ ਤਾਂ ਕਦੇ-ਕਦੇ ਇਉਂ ਲੱਗਦਾ ਵੀ ਬੀਜੇਪੀ ਕਹਿੰਦੀ ਹੁੰਦੀ ਵੀ ਭਾਈ ਕਾਂਗਰਸ ਮੁਕਤ ਭਾਰਤ ਕਰਨਾ, ਤੇ ਇਹ ਤਾਂ ਭਾਈ ਕਾਂਗਰਸ ਮੁਕਤ ਆਪੇ ਹੀ ਹੋ ਜਾਣਾ ਜਦੋਂ ਸਾਰੇ ਕਾਂਗਰਸੀ ਪੱਟ ਕੇ ਆਪਾਂ ਲੈ ਜਾਣੇ ਆ, ਆਪੇ ਆਪ ਮੁਕਤ ਹੋ ਜਾਣਾ ਜਦੋਂ ਬੰਦੇ ਪੱਟ-ਪੱਟ ਕੇ ਆਪਾਂ ਲਈ ਜਾਂਦੇ ਆ। ਆਪਦੇ ਸਿਰ ਦੇ ਉੱਤੇ ਤੁਸੀਂ ਪੰਜਾਬ ਦੇ ਵਿੱਚ ਕੀ ਕੀਤਾ? ਪੰਜਾਬ ਦੇ ਲੋਕ ਤੁਹਾਨੂੰ ਜਿਤਾਉਂਦੇ ਜਿਤਾਉਂਦੇ ਆਪ ਹਾਰ ਗਏ। ਪੰਜਾਬ ਦੇ ਲੋਕ ਤੁਹਾਨੂੰ ਅੱਗੇ ਵਧਾਉਂਦੇ ਵਧਾਉਂਦੇ ਆਪ ਡੁੱਬ ਗਏ। ਪੰਜਾਬ ਸਾਰਾ ਡੁੱਬ ਗਿਆ, ਪੰਜਾਬ ਦਾ ਸੱਤਿਆਨਾਸ਼ ਹੋ ਗਿਆ। ਗੱਲ ਕੌੜੀ ਆ, ਪਰ ਪੰਜਾਬੀ ਆਪ ਵੀ ਜ਼ਿੰਮੇਵਾਰ ਨੇ। ਪੰਜਾਬੀਆਂ ਨੂੰ ਇੱਕ ਤਮਾਸ਼ਾ ਚਾਹੀਦਾ, ਕੱਲ ਨੂੰ ਕੋਈ ਹੋਰ ਤਮਾਸ਼ਾ ਕਰਾਂਗੇ, ਪਰਸੋਂ ਕਿਸੇ ਹੋਰ ਗੱਲ ਤੇ ਤਮਾਸ਼ਾ ਕਰਾਂਗੇ, ਫਿਰ ਆਪਾਂ ਕਿਸੇ ਹੋਰ ਨੂੰ ਗਾਲਾਂ ਕੱਢ ਦਿਆਂਗੇ। ਅਸੀਂ ਸਿਰ ਤੋਂ ਕੰਮ ਨਹੀਂ ਲਿਆ। ਐਤਕੀ ਬੇਨਤੀ ਆ, ਵੋਟ ਜਿਹਨੂੰ ਮਰਜ਼ੀ ਪਾਇਓ, ਪਰ ਸੋਚ ਕੇ ਪਾਇਓ। ਦਲ ਬਦਲੂਆਂ ਨੂੰ ਪਾਉਣੀ ਆ, ਜਿਹੜੇ ਤੁਹਾਡੇ ਹਲਕੇ 'ਚ ਨਹੀਂ ਵੜੇ ਉਹਨਾਂ ਨੂੰ ਪਾਉਣੀ ਆ, ਜਾਂ ਗਾਣੇ ਸੁਣ ਕੇ ਪਾਉਣੀ ਆ, ਜਾਂ ਫਿਲਮਾਂ ਦੇਖ ਕੇ ਪਾਉਣੀ ਆ, ਜਾਂ ਕਿਸੇ ਬਾਰੇ ਕਹਿਣਾ ਵੀ ਭਾਈ ਸਾਨੂੰ ਚਾਚੇ ਨੇ ਤਾਏ ਨੇ ਗੱਲ ਕਹੀ ਹੈ ਤਾਂ ਕਰਕੇ ਪਾਉਣੀ ਆ। ਤੁਹਾਡੀ ਮੱਤ ਕੰਮ ਕਰਦੀ ਹੈ ਕਿ ਨਹੀਂ? ਛੱਤੀ ਸੌ ਗੱਲ ਆਪਾਂ ਇੱਕ ਗੱਲ ਕੋਈ ਕਰੇ ਛੱਤੀ ਸੌ ਉੱਤਰ ਦਿੰਦੇ ਆ, ਈਰਖਾ ਪਾਲਦੇ ਆ। ਕੱਲੀ ਕੱਲੀ ਗੱਲ ਅਸੀਂ ਉਹ ਪੰਜਾਬੀ ਆ ਜਿਹੜੇ ਚੇਤੇ ਰੱਖਦੇ ਆ ਕਿ ਫਲਾਣੇ ਵਿਆਹ ਦੇ ਵਿੱਚ ਕੰਬਲ ਕਿਹੋ ਜਿਹਾ ਲੱਗਾ ਸੀ, ਫਲਾਣੇ ਨੇ ਸ਼ਗਨ ਸਾਨੂੰ ਕਿੰਨਾ ਪਾਇਆ ਸੀ, ਫਲਾਣੇ ਨੇ ਘਰੇ ਗਿਆ ਨੂੰ ਸੂਟ ਕਿਹੋ ਜਿਹਾ ਦਿੱਤਾ ਸੀ। ਇਹ ਤਾਂ ਗੱਲਾਂ ਸਾਨੂੰ ਚੇਤੇ ਰਹਿੰਦੀਆਂ। ਤੇ ਪੰਜ ਸਾਲ ਪਹਿਲਾਂ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਉਹਨੇ ਪੂਰੇ ਕਿਉਂ ਨਹੀਂ ਕੀਤੇ ਵਿਧਾਇਕ ਨੇ ਜਾਂ ਐਮਪੀ ਨੇ, ਉਹ ਸਾਨੂੰ ਚੇਤੇ ਨਹੀਂ ਰਹਿੰਦਾ। ਆਪਦੇ ਦਿਮਾਗ ਦੇ ਬੂਹੇ ਖੋਲੋ। ਤੁਸੀਂ ਵੀ ਪੰਜਾਬ ਨੂੰ ਬਰਬਾਦ ਕੀਤਾ। ਤੇਰਾਂ ਐਮਪੀ ਤੇ ਇੱਕ ਸੌ ਸਤਾਰਾਂ ਵਿਧਾਇਕਾਂ ਦਾ ਹੀ ਕਸੂਰ ਨਹੀਂ, ਉਹ ਤਾਂ ਚਲੋ ਲਾਉਂਦੇ ਆ ਤੇ ਕਮਾਉਂਦੇ ਆ ਵੱਡੀ ਗਿਣਤੀ ਦੇ ਵਿੱਚ। ਮੈਂ ਸਾਰਿਆਂ ਨੂੰ ਮਾੜੇ ਨਹੀਂ ਕਹਿੰਦਾ, ਕਈ ਵਿਧਾਇਕ ਤੇ ਐਮਪੀ ਤੇ ਕਈ ਰਾਜ ਸਭਾ ਦੇ ਮੈਂਬਰ ਚੰਗੇ ਵੀ ਹੈਗੇ ਆ, ਪਰ ਵੱਡੀ ਗਿਣਤੀ ਦੇ ਵਿੱਚ ਰਾਜਨੀਤਿਕ ਲੋਕਾਂ ਨੇ ਰਾਜਨੀਤੀ ਦਾ ਮਜ਼ਾਕ ਕਿਵੇਂ ਬਣਾਤਾ। ਗਿਰਗਟ ਮਰਨਗੇ ਆਉਂਦੇ ਸਮੇਂ ਦੇ ਵਿੱਚ।
ਤਿਤਲੀਆਂ ਨੇ ਖੁਦਕੁਸ਼ੀ ਕਰਨੀ ਆ। ਵੀ ਸਾਡੇ ਬਾਰੇ ਤਾਂ ਐਵੇਂ ਕਹਿ ਦਿੰਦੇ ਕਦੇ ਐਸ ਫੁੱਲ ਤੇ ਕਦੇ ਉਸ ਫੁੱਲ ਤੇ, ਇਹ ਤਾਂ ਸਾਡੇ ਤੋਂ ਵੀ ਗਏ ਗੁਜ਼ਰੇ ਆ। ਚਲੋ ਸਾਡੀ ਤਾਂ ਮਜਬੂਰੀ ਆ, ਅਸੀਂ ਇਹਦੇ ਵਿੱਚੋਂ ਵੀ ਰਸ ਲੈਣਾ, ਇੱਥੋਂ ਵੀ ਰਸ ਲੈਣਾ ਫੁੱਲ ਦੇ ਵਿੱਚੋਂ। ਇਹਨਾਂ ਨੂੰ ਤਾਂ ਭਾਈ ਕਦੇ ਕਮਲ ਦੇ ਫੁੱਲ ਚੋਂ ਰਸ ਮਿਲਦਾ, ਕਦੇ ਤੱਕੜੀ ਚੋਂ ਵੀ ਰਸ ਮਿਲਦਾ, ਕਦੇ ਪੰਜੇ ਚੋਂ ਵੀ ਰਸ ਮਿਲਦਾ, ਕਦੇ ਝਾੜੂ ਚੋਂ ਵੀ ਰਸ ਲੱਭਣ ਲੱਗ ਜਾਂਦੇ ਆ। ਸੋ ਬੇਨਤੀ ਆ ਪੰਜਾਬੀਓ, ਐਤਕੀ ਦਿਮਾਗ ਦੇ ਬੂਹੇ ਖੁੱਲੇ ਰੱਖਿਓ, ਗਾਲਾਂ ਨਾ ਕੱਢੀ ਚੱਲੋ। ਲੈ ਇਹ ਐ ਕਿਵੇਂ ਚਲਾ ਗਿਆ, ਤੁਸੀਂ ਵੀ ਤਾਂ ਮਗਰ ਹੀ ਤੁਰ ਪੈਣਾ, ਤੁਸੀਂ ਨਾ ਤੁਰੋਗੇ ਤੁਹਾਡੇ ਵਰਗੇ ਹੋਰ ਛੱਤੀ ਸੌ ਤੁਰ ਪੈਣੇ ਆ। ਪਰ ਐਤਕੀ ਇਦਾਂ ਨਾ ਕਰਿਓ, ਸੋਚਿਓ, ਸਮਝੋ, ਵਿਚਾਰਿਓ, ਪੰਜਾਬ ਬਚਾਓ, ਦੇਸ਼ ਬਚਾਓ। ਬਹੁਤ ਮਿਹਰਬਾਨੀ।